ਮੈਂ ਸਰਬੱਤ ਦਾ ਭਲਾ ਸਾਂਝਾ ਮੰਚ ਜਥੇਬੰਦੀ ਵੱਲੋਂ ਜ਼ਿਲ੍ਹਾ ਚੇਅਰਮੈਨ ਕਵਲਜੀਤ ਸਿੰਘ ਸਰਾਂ। ਅੱਜ ਜਦੋਂ ਮੈਂ ਸ਼ਹਿਰ ਤੋਂ ਆ ਰਿਹਾ ਤੇ ਮੈਂ ਆ ਪਰਿਵਾਰ ਦੇ ਹਾਲਾਤ ਵੇਖੇ, ਉਹ ਪਹਿਲਾਂ ਥਾਣੇ ਦੇ ਬੂਹੇ ਅਗਾੜੀ ਇਹ ਪਰਿਵਾਰ ਬੈਠਾ ਤੇ ਥਾਣੇ ਦੇ ਬੂਹੇ ਅਗਾੜੀ ਕੋਈ ਪ੍ਰਸ਼ਾਸਨ ਵਾਲਾ ਬਾਹਰ ਆਣ ਕੇ ਇਹਨਾਂ ਨੂੰ ਕਿਸੇ ਨੇ ਨਹੀਂ ਆਖਿਆ ਜਾਂ ਕੋਈ ਹੌਸਲਾ ਨਹੀਂ ਦਿੱਤਾ ਕਿ ਅਸੀਂ ਇਹਨਾਂ ਦੋ ਦੋਸ਼ੀਆਂ ਤੇ ਬਣਦੀ ਕਾਰਵਾਈ ਕਰਾਂਗੇ। ਕਿਸੇ ਨੇ ਸਭ ਕੁੰਭਕਰਨ ਦੀ ਨੀਂਦ ਸੁੱਤੀ ਆ ਪ੍ਰਸ਼ਾਸਨ। ਤੇ ਸਭ ਤੋਂ ਵੱਡੀ ਨਾਕਾਮੀ ਜਿਹੜੀ ਆ ਇਹ ਪੰਜਾਬ ਸਰਕਾਰ ਦੀ ਆ ਕਿ ਅੱਜ ਵੇਖੋ ਇੱਕ ਇਹਨਾਂ ਦਾ ਬਜ਼ੁਰਗ ਮਰ ਗਿਆ ਆ, ਇਹਦੀ ਕੁੱਤੇ ਜਿੰਨੀ ਕਦਰ ਨਹੀਂ ਹੁੰਦੀ। ਇਹ ਤੋਂ ਵੱਧ ਕਿ ਕਿਸੇ ਦੇ ਅਮੀਰ ਦੇ ਘਰ ਕੁੱਤਾ ਵੀ ਹੋਵੇ ਨਾ, ਉਹ ਵੀ ਕਿਸੇ ਦਾ ਮਰ ਜੇ ਤੇ ਉਹਦੀ ਸੁਣਵਾਈ ਵੀ ਪਹਿਲਾਂ ਹੋ ਜਾਂਦੀ ਜੇ ਕੋਈ ਉਹ ਕੁੱਤੇ ਨੂੰ ਮਾਰ ਦੇ। ਅੱਜ ਇਹਨਾਂ ਦਾ ਬਜ਼ੁਰਗ ਮਾਰ ਦਿੱਤਾ, ਇਹਦਾ ਕੋਈ ਕਦਰ ਨਹੀਂ ਪੈਣ ਦੀ, ਕੋਈ ਮੁੱਲ ਨਹੀਂ ਪੈਣ ਦਿਆ। ਆਹ ਖਮਾਜਾ ਜੇ ਗਰੀਬਾਂ ਦੇ ਹਾਲਾਤ ਵੇਖ ਲਓ, ਆਹ ਗਰੀਬਾਂ ਦੇ ਹਾਲਾਤ ਜੇ। ਮੈਂ ਤੇ ਇਹੋ ਕਹਾਂਗਾ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ।
ਪੁਲਿਸ ਨੇ ਇੱਕ 26 ਵੀ ਲਾਈ, ਜਿਹਦੇ ਅਜੇ ਤੱਕ ਕੋਈ ਰਿਪੋਰਟਾਂ ਜਿਹੜੀਆਂ ਆਈਆਂ ਹਸਪਤਾਲੋਂ ਕੋਈ ਨਹੀਂ ਲਾਈ ਇਹਨਾਂ ਨਾਲ।
ਪਰਚਾ ਨੰਬਰ ਤੁਹਾਡਾ ਮੁਕੱਦਮਾ ਨੰਬਰ ਮੇਰੇ ਖਿਆਲ 82 ਹੈ ਨਾ ਤੁਹਾਡਾ?
ਹਾਂਜੀ।
ਹਾਂਜੀ, 100।
0082 ਦਾ। ਠੀਕ ਹੈ। ਛੋਟੇ ਵੀਰ, ਇੱਕ ਗੱਲ ਦੱਸ ਦੇ ਕਿ ਮਤਲਬ ਕਿੰਨਾ ਚਿਰ ਹੋ ਗਿਆ ਤਕਰੀਬਨ ਇਸ ਝਗੜੇ ਨੂੰ?
ਸਰ, ਇਹ ਪੰਜਵੇਂ ਮਹੀਨੇ ਝਗੜਾ ਹੋਇਆ ਸੀ।
ਪੰਜਵੇਂ ਮਹੀਨੇ?
ਹਾਂਜੀ।
ਅੱਛਾ।
ਤੇ ਉਸ ਤੋਂ ਬਾਅਦ ਚ ਸਾਡਾ ਜਿਹੜਾ ਬੰਦਾ ਉਹ ਬਲਵਿੰਦਰ ਸਿੰਘ ਬੈਠਾ, ਉਹ 1 ਮਹੀਨਾ ਤੇ 10 ਦਿਨ ਹਰਤੇਜ ਹਸਪੀਟਲ ਐਡਮਿਟ ਰਿਹਾ ਵਾ।
ਹਾਂਜੀ। ਅੱਛਾ।
ਤੇ 1 ਮਹੀਨਾ 10 ਦਿਨ ਬਾਅਦ ਉਹਦੀਆਂ ਰਿਪੋਰਟਾਂ ਆਈਆਂ ਵਾ, ਥਾਣੇ 'ਚ ਪਈਆਂ।
ਅੱਛਾ।
ਅੱਜ ਤੱਕ ਉਹਦੀ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ। ਟਾਈਮ ਟਾਈਮ ਤੇ 307 ਲਾਈ ਸੀ। ਅੱਜ ਤੱਕ 3 ਮਹੀਨੇ ਤੋਂ ਵੱਧ ਹੋ ਗਏ, ਅੱਜ ਤੱਕ ਪੁਲਿਸ ਨੇ ਕੋਈ ਬੰਦਾ ਨਹੀਂ ਫੜਿਆ। ਦਾਦਾ ਜੀ ਨੂੰ ਇਹਨਾਂ ਨੇ ਕੁੱਟਮਾਰ ਕੀਤੀ ਸੀ, ਉਹਨਾਂ ਦੇ ਸੱਟਾਂ ਲੱਗੀਆਂ ਤੇ ਅੱਜ ਕੱਲ੍ਹ ਦੇ ਆਪਾਂ ਐਡਮਿਟ ਕਰਾਏ ਸੀ, ਅੱਜ ਉਹ ਡੈੱਡ ਹੋ ਗਏ ਆ। ਤੇ ਇਹਨਾਂ ਨੇ ਸਾਡੇ ਨਾਲ, ਪੁਲਿਸ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰਦਾ ਪਿਆ।
ਕਿੱਥੇ ਦਾਖਲ ਕਰਾਇਆ ਸੀ? ਕਿੱਥੇ ਦਾਖਲ ਕਰਾਇਆ ਸੀ? ਨਹੀਂ ਜੀ, ਕਿੱਥੇ ਦਾਖਲ ਕਰਾਇਆ ਸੀ?
ਹਰਚਰਨ ਹਸਪੀਟਲ।
ਹਰਚਰਨ ਹਸਪੀਟਲ।
ਹਾਂਜੀ।
ਅੱਛਾ, ਤਾਂ ਉਹਨਾਂ ਨੇ ਕੋਈ ਦੱਸਿਆ ਤੁਹਾਨੂੰ ਕਿ ਇਹਨਾਂ ਦੀ ਮੌਤ ਦਾ ਕਾਰਨ ਕੀ ਸੀਗਾ?
ਉਹਨਾਂ ਸਰ ਸਾਨੂੰ ਮੌਤ ਦਾ ਕਾਰਨ ਦੱਸਿਆ ਕਿ ਇਹਨਾਂ ਦੇ ਮਤਲਬ ਅੱਖਾਂ ਅਗਾੜੀ ਰੇਸ਼ਾ ਆ ਗਿਆ, ਕੋਈ ਅੰਦਰੂਨੀ ਸੱਟ ਆ।
ਅੱਛਾ।
ਸਿਰ ਤੇ ਕੋਈ ਅੰਦਰੂਨੀ ਸੱਟ ਆ ਜਿਹਦੇ ਨਾਲ ਅੱਖਾਂ ਅਗਾੜੀ ਰੇਸ਼ਾ ਆ ਗਿਆ ਤੇ ਨਾਲੇ ਬਾਥਰੂਮ ਰਾਹੀਂ ਖੂਨ ਆਉਣ ਲੱਗ ਗਿਆ ਸੀ।
ਅੱਛਾ।
ਠੀਕ ਆ, ਉਹਦੇ ਕਰਕੇ ਇਹਨਾਂ ਦੀ ਡੈਥ ਹੋਈ ਆ ਤੇ ਇਹਨਾਂ ਦੀ ਕੁੱਟ ਮਾਰਨ ਕਾਰਨ ਹੋਈ ਆ।
ਕਿੰਨੇ ਬੰਦਿਆਂ ਤੇ ਪਰਚਾ ਹੋਇਆ 0082 ਦਾ?
ਲੱਤ ਵੀ ਰੰਗਰੀਲਾ।
ਪਰਚਾ 12-13 ਬੰਦੇ ਦੇ ਹੋਇਆ, 5-6 ਅਣਪਛਾਤੇ ਆ। ਉਹ ਵੀ ਬੰਦੇ ਡਿਕਲੇਅਰ ਹੋ ਗਏ ਆ ਕਿ ਕਿਹੜੇ ਬੰਦੇ ਆ, ਪਰ ਇਹ ਪੁਲਿਸ ਪ੍ਰਸ਼ਾਸਨ ਉਹਨਾਂ ਦਾ ਨਾਮ ਨਹੀਂ ਪਾਇਆ, ਨਾ ਕੋਈ ਕਾਰਵਾਈ ਕੀਤੀ ਆ। ਉੱਤੋਂ ਸਾਡੇ ਆ ਡੈੱਡ ਬੋਡੀ ਪਈ ਆ, ਇਹਦੀ ਵੀ ਕੋਈ ਕਾਰਵਾਈ ਨਹੀਂ। ਸਵੇਰ ਦੇ ਆਪਾਂ ਆਏ ਆ, ਸਾਨੂੰ 5 ਮਿੰਟ 2 ਮਿੰਟ ਕਰੀ ਜਾਂਦੇ ਆ।
ਮਤਲਬ ਤੁਸੀਂ ਇੱਥੇ ਲਾਸ਼ ਲੈ ਕੇ ਆਉਣ ਦਾ ਤੁਹਾਡਾ ਮੁੱਖ ਕਾਰਨ ਕੀ, ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਹੈ ਜੀ, ਮੇਰੇ ਦਾਦਾ ਜੀ ਨੂੰ ਉਹਨਾਂ ਮਾਰਕੁੱਟ ਕੀਤੀ ਸੀ, ਉਹਨਾਂ ਸੱਟਾਂ ਲੱਗੀਆਂ, ਉਹਦੇ ਕਾਰਨ ਉਹਨਾਂ ਦੀ ਡੈਥ ਹੋਈ ਆ।
ਹਾਂਜੀ।
ਤੇ ਸਾਨੂੰ ਜੋ ਇਨਸਾਫ ਬਣਦਾ ਦੇਣ, 302 ਦਾ ਪਰਚਾ ਦੇਣ ਉਹਨਾਂ ਤੇ।
ਹਾਂਜੀ।
ਤੇ ਉਹਨਾਂ ਨੂੰ ਫੜਨ।
ਤੇ ਉਹ 12 ਬੰਦੇ ਜਿਹੜੇ ਪਰਚੇ 'ਚ ਲਿਖੇ ਹੋਏ ਆ, ਤੇ ਉਹਨਾਂ 'ਚ ਕੋਈ ਅਰੈਸਟ ਹੋਇਆ?
ਹਾਂਜੀ।
ਕੋਈ ਨਹੀਂ।
ਸਰ, ਅੱਜ ਤੱਕ ਕੋਈ ਅਰੈਸਟ ਨਹੀਂ ਹੋਇਆ। ਜੇ ਕਹਿੰਦੇ ਪੁਲਿਸ ਨੂੰ, ਕਹਿੰਦੇ ਜੀ ਗਏ ਹਾਂ, ਮਿਲੇ ਨਹੀਂ, ਡੇਰੇ ਸੀ ਉੱਥੇ। ਜੇ ਇੰਨਾ ਪਤਾ ਪੁਲਿਸ ਨੂੰ ਕਿ ਉਹ ਆਪਣੇ ਡੇਰੇ ਆ ਤੇ ਡੇਰੇ ਨਹੀਂ ਜਾ ਕੇ ਫੜ ਸਕਦੇ?
ਇੱਕ ਦਿਨ ਰਾਤ ਇੱਥੇ SHO ਕੋਲ ਆਇਆ ਸੀ ਜੀ, ਉਹੀ ਜਗੀਰ ਸਿੰਘ, ਤੇ ਅਸੀਂ ਨਾ ਉਹਨੂੰ ਘੇਰਾ ਪਾ ਲਿਆ,
ਅੱਛਾ।
ਹੁਣ ਵੀ ਧਾੜੀਵਾਲ ਕੋ ਬੈਠਾ।
ਵੇਖ ਲਿਆ ਵੀ ਫੜੋ ਇਹਨੂੰ, ਤੇ ਇਹਨਾਂ ਨੇ ਭਜਾ ਤਾ ਕੰਧਾਂ ਟਪਾ ਕੇ ਉਹਨੂੰ ਪੈਸੇ ਲੈ ਕੇ।
ਅੱਛਾ, ਠੀਕ ਹੈ। ਅੱਛਾ ਸਰਪੰਚ ਸਾਹਿਬ, ਆਖਰੀ ਗੱਲ ਕਿ ਅੱਜ ਤੁਹਾਨੂੰ ਇਹ ਪੂਰਨ ਤੌਰ ਤੇ ਸ਼ੱਕ ਸੀਗਾ ਜਿਹੜਾ ਇਨਸਾਫ ਨਹੀਂ ਮਿਲਿਆ ਤਾਂ ਇਹਨਾਂ ਦੀ ਡੈਥ ਹੋਈ ਆ, ਇਹ ਗੱਲ ਕਹਿਣੀ ਚਾਹੁੰਦੇ ਹੋ?
ਹਾਂਜੀ ਸਰ, ਹਾਂਜੀ
ਹਾਂਜੀ ਹਾਂਜੀ।
ਠੀਕ ਆ,
ਸਰ, 3 ਮਹੀਨੇ ਹੋ ਗਏ, ਅੱਜ ਤੱਕ ਅੰਡਰ ਐਕਸਰੇ ਰੱਖਿਆ ਪੁਲਿਸ ਨੇ ਦਾਦਾ ਜੀ ਦੇ ਨਾਲ ਭਰਾ ਦੇ। ਤੁਸੀਂ ਇਹ ਸੋਚੋ 3 ਮਹੀਨੇ ਕਿਹੜੇ ਅੰਡਰ ਐਕਸਰੇ ਹੁੰਦੇ ਆ? ਮੇਰੇ ਕੋਲ FIR ਆ, ਇਹ 'ਚ ਪੜ੍ਹ ਲਓ।
ਠੀਕ।
ਆ ਵੇਖੋ 0082 ਨੰਬਰ ਆ ਇਹਦਾ, ਇਹ 'ਚ ਪੜ੍ਹੋ। ਦਾਦਾ ਜੀ ਦੇ ਬਿਆਨ ਤੇ ਪਰਚਾ ਆ, ਇਹਦੇ ਤੇ ਲਿਖਿਆ ਵੀ ਆ ਵੀ ਇਹਨਾਂ ਨੂੰ ਸੱਟਾਂ ਲੱਗੀਆਂ ਵਾ, ਠੀਕ ਆ, ਪਰ ਇਹ ਡਿਕਲੇਅਰ ਨਹੀਂ ਕੀਤਾ ਵੀ ਕੀ ਕੀ ਆ।
ਅੱਛਾ,
ਹੁਣ ਉਹਨਾਂ ਦੀ ਡੈਥ ਹੋ ਗਈ।
ਫਿਰ ਇਸ ਮੁੱਦੇ ਤੇ ਕਿਹੜੇ ਕਿਹੜੇ ਅਫਸਰ ਨੂੰ ਤੁਸੀਂ ਮਿਲੇ ਹੋ?
ਆਪਾਂ ਐਸਐਸਪੀ ਡੀਐਸਪੀ ਨੂੰ ਮਿਲੇ ਆ ਅਜਨਾਲਾ ਨੂੰ ਤੇ ਐਸਐਚਓ ਸਾਹਿਬ ਨੂੰ।
ਉਹਨਾਂ ਕੀ ਕਿਹਾ?
ਉਹ ਕਹਿੰਦੇ ਜੀ ਕਰਦੇ ਆ, ਕੀਤੀ ਜਿਹੜਾ ਤਫਤੀਸ਼ ਅਫਸਰ ਉਹਨਾਂ ਨਾਲ ਕੀਤੀ ਗੱਲ, ਉਹ ਆਂਦਾ ਮੈਂ ਦਿਆਂ ਵਾਂ ਕਰਦੇ ਕੁੰਦੇ ਕੁਛ ਨਹੀਂ।
ਅੱਛਾ,
ਤੇ ਇਹੋ ਹੀ ਹੈ ਭਾਈ, ਸਾਡੇ ਦਾਦਾ ਜੀ ਨੇ ਮਤਲਬ ਕਿ ਡੈਥ ਹੋ ਗਈ, ਸੱਟਾਂ ਲਾਈਆਂ ਇਹਨਾਂ, ਸਿਰ 'ਚ ਸੱਟ ਲੱਗੀ ਸੀ ਉਹਦੇ।
ਉੱਚੀ ਬੋਲੋ। ਹਾਂਜੀ।
ਜਦੋਂ ਨਾਲ ਦਿਆਂ ਨੂੰ ਛਡਾਉਣ ਗਿਆ, ਇੱਕ ਬਾਂਹ ਤੋੜੀ ਗਈ ਤੇ ਇੱਕ ਸਿਰ 'ਚ ਸੱਟਾਂ ਲੱਗੀਆਂ ਸੀ, ਤੇ ਉਹਦੇ ਕਾਰਨ ਇਹਨਾਂ ਦੇ ਖੂਨ ਖਾਨ ਜੰਮ ਕੇ ਅੰਦਰ ਤੇ ਰਾਤ ਡੈਥ ਹੋ ਗਈ ਇਹਨਾਂ ਦੀ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਅੱਜ ਹੁਣ ਸਪੋਰਟ ਤੇ ਆਏ ਹੋ?
ਹਾਂਜੀ ਹਾਂਜੀ, ਸਪੋਰਟ ਤੇ ਆਏ।
ਅੱਛਾ, ਕੀ ਮੰਗ ਕਰਦੇ ਹੋ?
ਮੰਗ ਭਾਜੀ ਇਹੋ ਹੀ ਆ, ਉਹਨਾਂ ਨੂੰ ਮੌਕੇ ਸਾਨੂੰ ਪਰਚਾ ਕੱਟ ਕੇ ਦੇਣ, ਪਰਚਾ ਕੱਟਿਆ ਜਾਵੇ ਉਹਨਾਂ ਬੰਦਿਆਂ ਦੇ।
ਤੇ ਆਹ ਹੁਣ ਜਿਹੜਾ ਆਪਾਂ ਰਾਹ ਬੰਦ ਕੀਤਾ ਹੋਇਆ, ਲੋਕਾਂ ਨੂੰ
ਰਾਹ ਬੰਦ ਇਸ ਤੇ ਕਿਹਦਾ ਸੁਣਾਈ ਨਹੀਂ ਹੋ ਰਹੀ ਸਾਡੀ।
ਨਹੀਂ ਤਾਂ ਮਤਲਬ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ।
ਪਰੇਸ਼ਾਨੀ ਸਰ ਸਾਨੂੰ ਵੀ ਹੋਈ ਨਾ, ਲੋਕਾਂ ਨੂੰ ਚਲੋ ਹੋਣ ਡਈ, ਅਸੀਂ ਵੀ ਤੁਹਾਡੇ ਸਾਹਮਣੇ ਹੁਣ ਸਾਨੂੰ ਵੀ ਦੁੱਖ ਹੈਗਾ, ਸਾਡਾ ਦਾਦਾ ਜੀ ਪੂਰੇ ਹੋਏ ਆ ਤੇ ਜੇ ਇਹਦੇ ਆਪੇ ਪਰਚਾ ਕੱਢਣਾ, ਸਾਨੂੰ ਲੋੜ ਹੀ ਨਹੀਂ ਹੈਗੀ ਇੱਥੇ ਬਹਿਣ ਦੀ।
ਹਾਂ।
ਅੱਧੇ ਘੰਟੇ ਤੋਂ ਬਾਅਦ ਤੁਹਾਡੀ ਕਾਰਵਾਈ ਕਰ ਦਿੰਦੇ, ਤੁਸੀਂ ਰਸਤਾ ਖੋਲ ਦਿਓ।
ਕਾਰਵਾਈ ਕਰ ਦਾਂਗੇ। ਮਤਲਬ ਕਿ ਅੱਧੇ ਘੰਟੇ ਦਾ ਟਾਈਮ ਦਿੱਤਾ ਸੀ ਇਹਨਾਂ ਨੇ।
ਆਪਾਂ ਰਸਤਾ ਦਿੱਤਾ ਖੋਲ, ਅੱਧੇ ਘੰਟੇ ਦੀ ਬਜਾਏ ਅਸੀਂ ਘੰਟਾ ਖੋਲ ਦਿੱਤਾ ਰਸਤਾ। ਸਾਨੂੰ ਇਹਨਾਂ ਨੇ ਸੱਦਿਆ ਅੰਦਰ, ਸੱਦਿਆ ਅੰਦਰ ਤੇ ਉੱਥੇ ਜਾ ਕੇ ਤੇ ਫੇਰ ਉਹ ਉਹਨਾਂ ਗੱਲਾਂ ਤੇ ਆ ਗਿਆ, ਪਰਚਾ ਨਹੀਂ ਹੁੰਦਾ।
ਅੱਛਾ ਅੱਛਾ
ਸਾਡਾ ਪਿਓ ਮਾਰੇ ਹੀ ਇਹਨਾਂ ਤੇ ਪਰਚਾ ਕਿਸ ਤਰ੍ਹਾਂ ਨਹੀਂ ਹੁੰਦਾ?
ਅੱਛਾ।
ਸਾਡੇ ਪਿਓ ਨੂੰ ਇੰਨੀਆਂ ਸੱਟਾਂ ਲੱਗੀਆਂ ਹੋਣ, ਤਿੰਨ ਚਾਰ ਸੱਟਾਂ ਹੋਣ, ਤੇ ਫੇਰ ਵੀ ਇਹ ਮਹਿਕਮੇ ਵਾਲੇ ਜਿਹੜੇ ਨੇ।
ਸਰ।
ਚਲੋ ਆਖਰੀ ਇੱਕ ਗੱਲ ਦੱਸੋ ਨਾ, ਹੁਣ ਆਪਾਂ ਇੱਥੇ ਬੈਠੇ ਹਾਂ, ਸਾਡੀ ਮੁੱਖ ਮੰਗ ਕੀ ਆ, ਕਦੋਂ ਧਰਨਾ ਚੁੱਕਾਂਗੇ?
ਇਹ ਅਸੀਂ ਧਰਨਾ ਤਾਂ ਚੁੱਕਾਂਗੇ ਵੀ ਜੇ ਸਾਡਾ ਮਤਲਬ ਵੀ ਕਰਦੇ ਆ ਮਸਲਾ ਹੱਲ, ਉਹਨਾਂ ਤੇ ਪਰਚਾ ਕਰ ਦੇਣ 307 ਦਾ ਜਿਹੜਾ 2 ਦਾ ਹੁੰਦਾ।
ਅੱਛਾ, ਫਿਰ ਉੱਠੋਗੇ?
ਤੇ ਬਸ ਅਸੀਂ ਹਾਂ, ਫਿਰ ਅਸੀਂ ਚੱਲ ਜਾਂਗੇ, ਨਹੀਂ ਤੇ ਅਸੀਂ ਭਾਵੇਂ ਰਾਤ ਰਹੀਏ, ਇੱਥੇ ਰਹਾਂਗੇ। ਮਰਨਾ ਸਾਨੂੰ ਮਨਜ਼ੂਰ, ਅਸੀਂ ਕਹਿਣਾ ਵੀ ਸਾਨੂੰ ਅੰਦਰ ਦੇ ਦਿਓ, ਸਾਰੇ ਪਰਿਵਾਰ ਨੂੰ ਦੇ ਦਿਓ।
ਠੀਕ ਹੈ, ਧੰਨਵਾਦ ਜੀ। ਜਿਹੜੀਆਂ ਪਿਛਲੀ ਲੜਾਈ ਦੇ ਵਿੱਚ ਲੱਗੀਆਂ ਤੇ ਉਹ ਗੁੱਝੀਆਂ ਸੱਟਾਂ ਅੱਜ ਕਰਦਿਆਂ ਕਰਦਿਆਂ ਅੱਜ ਉਹ ਮੌਤ ਦੇ ਮੂੰਹ ਵਿੱਚ ਚਲੇ ਗਿਆ।
ਹਾਂਜੀ,
ਤੇ ਸਰ ਅੱਜ ਫਿਰ ਉਸ ਤੋਂ ਬਾਅਦ ਕੀ ਹੋਇਆ, ਕਿਵੇਂ ਕੀ ਨਹੀਂ ਹੋਇਆ, ਥੋੜ੍ਹੀ ਜਿਹੀ ਉਹਦੀ ਜਾਣਕਾਰੀ ਦਿਓ ਔਰ ਹੁਣ ਇਹ ਕੇਸ ਕਿੱਥੇ ਪਹੁੰਚਾ?
ਇਹ ਨਾ ਇਹ ਜਿਹੜਾ ਮੁਕੱਦਮਾ ਵਾ 82/24 ਤੇ ਮਿਤੀ 14/5/2024, ਜੁਰਮ 307, 324, 323, 506, 427, 148 49 ਵਿੱਚ ਜਿਹੜਾ ਪਹਿਲਾਂ ਹੀ ਦਰਜ ਆ।
ਜੀ। ਅੱਛਾ ਜੀ। ਜੀ।
ਤੇ ਇਹਦੇ ਵਿੱਚ ਪਹਿਲਾਂ ਵਾਧਾ ਜੁਰਮ 325 ਦਾ ਵੀ ਹੋਇਆ ਵਾ।
ਜੀ।
ਇਹ ਜਿਹੜਾ ਮੁਕੱਦਮਾ ਵਾ, ਜਿਹਦੇ ਮ੍ਰਿਤਕ ਜਿਹਦੀ ਡੈਥ ਹੋਈ ਆ ਨਾ ਧੰਨਾ ਸਿੰਘ ਵੱਲੋਂ, ਉਹਨਾਂ ਵੱਲੋਂ ਹੀ ਦਰਜ ਆ ਇਹ।
ਜੀ ਜੀ।
ਉਹਦੇ ਵਿੱਚ ਇਹਨਾਂ ਦੇ ਪੋਤਰੇ ਬਲਵਿੰਦਰ ਸਿੰਘ ਨੂੰ ਵੀ ਸੱਟਾਂ ਲੱਗੀਆਂ ਸੀ, ਇਹਨਾਂ ਨੂੰ ਵੀ ਸੱਟਾਂ ਲੱਗੀਆਂ ਸੀ।
ਹਾਂਜੀ। ਜੀ।
ਉਸ ਤੋਂ ਬਾਅਦ ਇਹ ਪਰਚਾ ਜਿਹੜਾ ਵਾ 12 ਦੋਸ਼ੀਆਂ ਦੇ ਖਿਲਾਫ ਦਰਜ ਆ।
ਜੀ।
ਹੁਣ ਇਸ ਮੁਕੱਦਮੇ ਵਿੱਚ ਹੀ ਇਹਨਾਂ ਦੇ ਨਾ ਜਿਹੜੇ ਮਤਲਬ ਵੀ ਅੱਜ ਬਿਆਨ ਦਿੱਤਾ ਵਾ, ਅੱਜ ਕਿਹਦਾ ਬਿਆਨ ਦਿੱਤਾ ਭਲਾ? ਹਾਂਜੀ, ਅੱਜ ਇਹ ਕਿਹਦੇ ਬਿਆਨ ਹੈ? ਇਹਨਾਂ ਦੇ ਲੜਕੇ ਦੇ, ਪੁੰਨਣ ਸਿੰਘ,
ਧੰਨਾ ਸਿੰਘ ਦੇ, ਧੰਨਾ ਹੁਣ ਪੁੰਨਣ ਸਿੰਘ ਦੇ, ਪਹਿਲਾਂ ਧੰਨਾ ਸਿੰਘ ਦੇ।
ਪੁੰਨਣ ਸਿੰਘ ਦੇ, ਮਤਲਬ ਮ੍ਰਿਤਕ ਦੇ ਨਾ ਲੜਕੇ ਪੁੰਨਣ ਸਿੰਘ ਨੇ ਬਿਆਨ ਦਿੱਤਾ ਵਾ ਕਿ ਸਾਡਾ ਜਿਹੜਾ ਪਿਤਾ ਸੀ ਵੀ ਕੱਲ੍ਹ ਥੋੜ੍ਹਾ ਬਿਮਾਰ ਹੋ ਗਿਆ ਸੀ, ਹਸਪਤਾਲ ਲੈ ਕੇ ਗਏ ਸੀ, ਪਰ ਉਹ ਉਹਨਾਂ ਵੱਲੋਂ ਕਿਹਾ ਵੀ ਇਹਦੀ ਸੇਵਾ ਕਰੋ, ਜ਼ਿਆਦਾ ਬਿਮਾਰ ਆ, ਤੇ ਅਸੀਂ ਉਹਨੂੰ ਘਰ ਲੈ ਗਏ ਸੀ।
ਜੀ।
ਤੇ ਅੱਜ ਫਿਰ ਅੱਜ ਤਬੀਅਤ ਵਿਗੜਨ ਕਰਕੇ ਦੁਬਾਰਾ ਹਸਪਤਾਲ ਲੈ ਕੇ ਚੱਲੇ ਸੀ ਤੇ ਰਸਤੇ 'ਚ ਉਹਨਾਂ ਦੀ ਪਿੰਡ ਤੋਂ ਥੋੜ੍ਹੀ ਦੂਰ ਜਾ ਕੇ ਮੌਤ ਹੋ ਗਈ ਆ।
ਅੱਛਾ ਜੀ। ਡੈਥ ਹੋ ਗਈ। ਜੀ।
ਤੇ ਉਹਦੇ ਸੰਬੰਧ ਵਿੱਚ ਉਹ ਕਹਿੰਦੇ ਆ ਵੀ ਸਾਨੂੰ ਇੱਦਾਂ ਲੱਗਦਾ ਵਾ ਵੀ ਜਿਹੜੀਆਂ ਪਹਿਲਾਂ ਸੱਟਾਂ ਲੱਗੀਆਂ ਸੀ ਨਾ, ਉਹਨਾਂ ਸੱਟਾਂ ਕਰਕੇ ਹੀ ਹੋ ਸਕਦਾ ਇਹਦੀ ਮੌਤ ਹੋ ਗਈ ਹੋਵੇ।
ਜੀ। ਜੀ।
ਤੇ ਇਸ ਲਈ ਇਹਦੀ ਇਹ ਚੀਜ਼ ਦੇ ਕਰਕੇ ਨਾ ਇਸ ਮੁਕੱਦਮਾ ਵਿੱਚ ਅਸੀਂ ਹੁਣ ਦੁਬਾਰਾ ਇਹਨਾਂ ਦਾ ਬਿਆਨ ਲਿਖ ਲਿਆ ਵਾ, ਤੇ ਉਸ ਬਿਆਨ ਦੇ ਆਧਾਰ ਦੇ ਉੱਤੇ ਅਸੀਂ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਤੇ ਫਿਰ ਇਹਨਾਂ ਸੱਟਾਂ ਬਾਰੇ ਸਾਰਾ ਪਤਾ ਕੀਤਾ ਜਾਊਗਾ।
ਹਾਂਜੀ। ਜੀ। ਜੀ। ਜੀ।
ਤੇ ਜੇਕਰ ਡਾਕਟਰਾਂ ਸਾਹਿਬ ਵੱਲੋਂ ਇਹਦੀ ਪੁਸ਼ਟੀ ਹੋ ਜਾਂਦੀ ਆ ਤਾਂ ਫਿਰ ਉਹਦੇ ਮੁਤਾਬਕ ਅੱਗੋਂ ਤਫਤੀਸ਼ ਕੀਤੀ ਜਾਊਗੀ।
ਹਾਂਜੀ। ਠੀਕ ਹੈ ਜੀ। ਪਰਚਾ ਹੋ ਗਿਆ। ਠੀਕ ਹੈ ਜੀ। ਜੋ ਕਿ ਇਹ ਕੇਸ ਵੇਖ ਰਹੇ ਨੇ ਕੈਲਾਸ਼ ਚੰਦਰ ਜੀ।
ਕੈਲਾਸ਼ ਚੰਦਰ ਐਡੀਸ਼ਨਲ SHO।
ਹਾਂਜੀ, ਕੈਲਾਸ਼ ਚੰਦਰ ਜੀ। ਠੀਕ ਹੈ ਜੀ। ਪਰ ਸਰ ਵਾਰ-ਵਾਰ ਅਸੀਂ ਇਹਨਾਂ ਨੂੰ ਇੱਕ ਵਾਰੀ ਬੇਨਤੀ ਕੀਤੀ ਸੀ ਕਿ ਸਰ ਦੋ ਪਾਰਟੀਆਂ ਨੂੰ ਕਿਸੇ ਵੀ ਬੰਦੇ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ। ਸਰ ਇਹਦੇ ਬਾਰੇ ਕੁਛ ਕੀ ਕਹਿਣਾ ਚਾਹੋਗੇ?
ਚਲੋ ਮੈਂ ਤੁਹਾਨੂੰ ਦੱਸਦਾ, ਇਹਦੇ ਬਾਰੇ ਨਾ ਸੀਨੀਅਰ ਅਫਸਰਾਂ ਕੋਲੋਂ ਪਤਾ ਕੀਤਾ ਜਾਊ। ਮੈਂ ਤੇ ਨਵੀਂ ਪੋਸਟ ਤੋਂ ਗਈ, ਪਤਾ ਕਰ ਲਾਂਗੇ ਵੀ ਕੀ ਕਾਰਨ ਆ, ਕੋਈ ਨਾ ਕੋਈ ਇਹਦਾ ਕਾਰਨ ਰਿਹਾ ਹੋਊਗਾ, ਉਹ ਵੀ ਚਲੋ ਪਤਾ ਕਰ ਲਾਂਗੇ ਪੋਸਟਮਾਰਟਮ ਤੋਂ ਬਾਅਦ, ਉਹ ਗੱਲ ਦਾ ਵੀ ਪਤਾ ਕਰ ਲਾਂਗੇ ਵੀ ਕੀ ਕਾਰਨ ਹੈ ਇਹਦਾ।
ਠੀਕ ਹੈ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ। ਚਲੋ ਜੀ, ਆਸ ਕਰਦੇ ਹਾਂ ਕਿ ਉਹ ਜ਼ਿੰਮੇਦਾਰ ਤੁਸੀਂ।